ਜੋ ਮੈਂ ਗੱਲਾਂ ਕਰ ਰਿਹਾ ਪੰਜਾਬ ਦੇ ਹਿੱਤ ਵਿੱਚ, ਇਹਨਾਂ ਨੂੰ ਸਹਿਣ ਨਹੀਂ ਹੋ ਰਹੀਆਂ ਤੇ ਮੇਰੇ ਤੇ ਇੱਕ ਹੋਰ ਝੂਠਾ ਮੁਕੱਦਮਾ, ਪੰਜ ਤਾਂ ਪਹਿਲਾਂ ਬਣਾ ਚੁੱਕੇ ਨੇ, ਇੱਕ ਮੁਕੱਦਮਾ ਹੋਰ ਝੂਠਾ ਬਣਾਉਣ ਨੂੰ ਫਿਰਦੇ ਨੇ। ਸਰਕਾਰ ਦੇ ਚੰਗੇ ਸੋਰਸਸ ਹੁੰਦੇ ਨੇ, ਉਹ ਦੱਸ ਦਿੰਦੇ ਨੇ ਤੇ ਮੈਂ ਹੋ ਸਕਦਾ ਦੋ ਚਾਰ ਦਿਨ ਆਪਣੀ ਐਕਟੀਵਿਟੀ ਨੂੰ ਥੋੜਾ ਮੈਨੂੰ ਕਰਨਾ ਪਵੇ ਲੀਗਲ ਰਿਕੋਰਸ, ਕੋਈ ਨਾ ਕੋਈ ਅਦਾਲਤੀ ਰਿਕੋਰਸ ਮੈਂ ਲੈਣ ਦੀ। ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਦੋਸਤੋ ਕਿ ਆਪਾਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਹਨਾਂ ਦੀ ਅਹ, ਠੱਗੀ ਠੋਰੀ ਦੀ ਪਾਲਿਸੀ, ਉਹ ਜਿਹੜੀ ਕੱਲ ਇਹਨਾਂ ਨੇ ਮਜਬੂਰਨ ਰੱਦ ਕਰਨੀ ਪਈ ਲੋਕਾਂ ਦੇ ਪ੍ਰੈਸ਼ਰ ਤੇ, ਉਹਦੇ ਤੇ ਮੈਂ ਗੱਲ ਵਿਸਥਾਰ ਨਾਲ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਹ ਇਤਲਾਹ ਕਰਨਾ ਚਾਹੁੰਦਾ ਵਾਂ ਕਿ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ, ਕੇਜਰੀਵਾਲ, ਇਹ ਜੋ ਮੈਂ ਗੱਲਾਂ ਕਰ ਰਿਹਾ ਪੰਜਾਬ ਦੇ ਹਿੱਤ ਵਿੱਚ, ਇਹਨਾਂ ਨੂੰ ਸਹਿਣ ਨਹੀਂ ਹੋ ਰਹੀਆਂ ਤੇ ਮੇਰੇ ਤੇ ਇੱਕ ਹੋਰ ਝੂਠਾ ਮੁਕੱਦਮਾ, ਪੰਜ ਤਾਂ ਪਹਿਲਾਂ ਬਣਾ ਚੁੱਕੇ ਨੇ, ਇੱਕ ਮੁਕੱਦਮਾ ਹੋਰ ਝੂਠਾ ਬਣਾਉਣ ਨੂੰ ਫਿਰਦੇ ਨੇ। ਸਰਕਾਰ ਦੇ ਚੰਗੇ ਸੋਰਸਸ ਹੁੰਦੇ ਨੇ, ਉਹ ਦੱਸ ਦਿੰਦੇ ਨੇ ਤੇ ਮੈਂ ਹੋ ਸਕਦਾ ਦੋ ਚਾਰ ਦਿਨ ਆਪਣੀ ਐਕਟੀਵਿਟੀ ਨੂੰ ਥੋੜਾ ਮੈਨੂੰ ਕਰਨਾ ਪਵੇ ਲੀਗਲ ਰਿਕੋਰਸ, ਕੋਈ ਨਾ ਕੋਈ ਅਦਾਲਤੀ ਰਿਕੋਰਸ ਮੈਂ ਲੈਣ ਦੀ ਅਹ, ਕੋਸ਼ਿਸ਼ ਕਰਾਂਗਾ। ਔਰ ਪਰ ਮੈਂ ਕੋਈ ਇਦਾਂ ਦੇ ਜਿਹੜੇ ਝੂਠੇ ਮੁਕੱਦਮੇ, ਫਰਜ਼ੀ, ਬਿਲਕੁਲ ਬੇਬੁਨਿਆਦ, ਮਨ ਘੜਤ, ਕੈਰੈਕਟਰ ਅਸੈਸੀਨੇਸ਼ਨ ਵਾਲੇ, ਇਹ ਮੈਂ ਬਹੁਤ ਸਹਾਰੇ ਨੇ ਪਹਿਲਾਂ ਵੀ ਤੇ ਗਾਂਹ ਵੀ ਸਹਾਰਾਂਗੇ, ਲੇਕਿਨ ਪੰਜਾਬ ਦੇ ਹਿੱਤ ਵਿੱਚ ਤੇ ਆਪਣੇ ਕਿਸਾਨਾਂ ਦੇ ਹਿੱਤ ਵਿੱਚ ਇਹ ਗੱਲ ਮੇਰੀ ਲਗਾਤਾਰ ਜਿਹੜੀ ਉਹ ਜਾਰੀ ਰਹੇਗੀ। ਹੁਣ ਜਿਹੜੀ ਗੱਲ ਹੈ ਕੀ ਕਰਨੀ ਲੈਂਡ ਪੂਲਿੰਗ ਪਾਲਿਸੀ ਦੀ, ਦੇਖੋ ਇਹ ਇੱਕ ਬਹੁਤ ਵੱਡੀ ਜਿੱਤ ਹੋਈ ਆ ਪੰਜਾਬ ਦੇ ਲੋਕਾਂ ਦੀ। ਇਹਦਾ ਸਿਹਰਾ ਸਾਰਾ ਬਹਾਦਰ ਪੰਜਾਬੀਆਂ ਨੂੰ ਜਾਂਦਾ, ਵਿਸ਼ੇਸ਼ ਤੌਰ ਤੇ ਪੰਜਾਬ ਦੀ ਕਿਸਾਨੀ ਨੂੰ ਜਾਂਦਾ। ਉਹਨਾਂ ਨੇ ਬਹੁਤ ਜੱਚ ਕੇ ਇਹਦਾ ਵਿਰੋਧ ਕੀਤਾ, ਸਾਰੀਆਂ ਜਥੇਬੰਦੀਆਂ ਨੂੰ ਜਾਂਦਾ, ਬਲਕਿ ਇੱਥੋਂ ਤੱਕ ਕਿ ਜਿਹੜੀਆਂ ਔਰਤਾਂ ਨੇ ਉਹਨਾਂ ਨੇ ਵੀ ਬਾਹਰ ਨਿਕਲ ਕੇ ਇਸ ਦਾ ਬਹੁਤ ਵਿਰੋਧ ਕੀਤਾ, ਕਿਉਂਕਿ ਸਿੱਧਾ ਹੀ ਡਾਕਾ ਸੀ ਸਾਡੇ ਹਕੂਕ ਤੇ, ਸਾਡੀ ਹੋਂਦ ਤੇ, ਸਾਡੀ ਖੇਤੀ ਤੇ। ਔਰ ਕੋਈ ਡਾਕਾ ਵੀ ਛੋਟਾ ਮੋਟਾ ਨਹੀਂ ਸੀ। ਮੈਂ ਲਾਸਟ ਆਪਣੇ ਲਾਈਵ ਵਿੱਚ ਦਿਖਾਇਆ ਸੀਗਾ ਕਿ ਕਿਵੇਂ ਪਰ ਸਕੁਅਰ ਯਾਰਡ ਗਜ਼ ਤੱਕ ਕੈਲਕੂਲੇਟ ਕਰਕੇ ਦੱਸਿਆ ਸੀਗਾ ਕਿ ਇਹ ਲਗਭਗ ਅਗਰ ਪੈਂਹਠ ਹਜ਼ਾਰ ਏਕੜ ਸਾਡੀ ਜ਼ਮੀਨ ਲੈਣ ਚ ਕਾਮਯਾਬ ਹੋ ਜਾਂਦੇ ਇਹ ਗੈਰ ਪੰਜਾਬੀ, ਇਹ ਅ, ਸ਼ਾਤਰ ਤੇ ਹੁਸ਼ਿਆਰ ਬੰਦੇ, ਤਾਂ ਆਲਮੋਸਟ ਚਾਰ ਪੰਜ ਲੱਖ ਕਰੋੜ ਰੁਪਏ ਦਾ ਸਾਡੇ ਪੰਜਾਬ ਦਾ ਇਹ ਲੁੱਟ ਕੇ ਲੈ ਜਾਣਾ ਸੀਗਾ। ਚਲੋ ਸਰਕਾਰੀ ਖਜ਼ਾਨੇ ਚ ਪਾਉਂਦੇ, ਕੁਝ ਆਪ ਲੈ ਜਾਂਦੇ, ਲੇਕਿਨ ਤੁਸੀਂ ਸਾਰਿਆਂ ਨੇ ਮਿਲ ਕੇ ਔਰ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ, ਇਕੱਲੀ ਕਾਂਗਰਸ ਨੇ ਨਹੀਂ, ਸਾਰੀਆਂ ਦੂਸਰੀਆਂ ਪਾਰਟੀਆਂ ਨੇ ਵੀ ਪੂਰਾ ਇਹਦਾ ਵਿਰੋਧ ਕੀਤਾ ਔਰ ਅਖੀਰ ਅਕਾਲ ਪੁਰਖ ਦੀ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਸਾਰੇ ਕਾਮਯਾਬ ਹੋਏ। ਇਹਦਾ ਜਿਹੜਾ ਸਿਹਰਾ ਤੁਹਾਨੂੰ ਸਾਰਿਆਂ ਨੂੰ ਜਾਂਦਾ। ਹੁਣ ਆ ਗਈ ਅਗਲੀ ਗੱਲ। ਦੇਖੋ ਕਿੱਡੇ ਬੇਸ਼ਰਮ ਬੰਦੇ ਨੇ। ਕੱਲ ਮੈਂ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ ਤੇ ਇਹਨਾਂ ਦੇ ਐਮਐਲਏਜ਼ ਲੱਡੂ ਵੰਡ ਰਹੇ ਨੇ ਕਿਸਾਨਾਂ ਨੂੰ, ਕਿ ਲਓ ਜੀ ਅਸੀਂ ਇੱਕ ਨੀਤੀ ਬਣਾਈ ਸੀ, ਅਸੀਂ ਵਾਪਸ ਲੈ ਲਈ ਆ ਤੇ ਤੁਹਾਡਾ ਮੂੰਹ ਮਿੱਠਾ ਕਰਾ ਦਈਏ। ਇਹਦੇ ਨਾਲੋਂ ਹੱਦ ਬੇਸ਼ਰਮੀ ਦੀ ਹੋ ਸਕਦੀ? ਤਾਂ ਮੈਂ ਹੈਡਿੰਗ ਲਿਖਿਆ ਸੌ ਜੁੱਤੀ ਤੇ ਸੌ ਗੰਢਾ। ਮਤਲਬ ਇਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਕਿਸੇ ਤਰੀਕੇ ਨਾਲ ਅਸੀਂ ਇਹ ਜ਼ਮੀਨ ਨੂੰ ਖੋਹ ਲਈਏ ਪੰਜਾਬ ਦੇ ਲੋਕਾਂ ਦੇ ਕੋਲੋਂ। ਔਰ ਇਹ ਜਿਹੜੇ ਪੰਜਾਬ ਦੇ ਬੰਧੂਆ ਮਜ਼ਦੂਰ ਨੇ, ਜਿਹੜੇ ਐਮਐਲਏ ਨੇ, ਤਾਂ ਬਿਲਕੁਲ ਕੋਈ ਬੋਲਿਆ ਹੀ ਨਹੀਂ ਕਿਸੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ। ਇਹਨਾਂ ਦੇ ਮਿਨਿਸਟਰਸ ਨੇ ਪੂਰਾ ਜ਼ੋਰ ਲਾਇਆ, ਲੋਕਾਂ ਨੂੰ ਮੋਟੀਵੇਟ ਕੀਤਾ, ਤੇ ਇਹ ਤਾਂ ਪਾਲਿਸੀ ਬੜੀ ਚੰਗੀ ਆ, ਇਹ ਤਾਂ ਤੁਹਾਡੇ ਹਿੱਤ ਦੀ ਪਾਲਿਸੀ ਆ, ਇਹ ਤਾਂ ਪੰਜਾਬ ਦੇ ਹਿੱਤ ਦੀ ਪਾਲਿਸੀ ਆ। ਪਿਛਲਾ ਮਹੀਨਾ ਡੇਢ ਮਹੀਨਾ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਸਰਕਾਰੀ ਅਮਲਾ, ਸੋਸ਼ਲ ਮੀਡੀਆ, ਆ ਜਿਹੜੇ ਝਾੜੂ ਦੇ ਬੌਕਰ ਪਾਰਟੀ ਦੇ ਪੇਜਸ ਨੇ, ਕੋਈ ਕਸਰ ਨਹੀਂ ਛੱਡੀ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ, ਔਰ ਕੁਝ ਲੋਕਾਂ ਨੂੰ ਡਰਾ ਕੇ ਕੰਸੈਂਟ ਵੀ ਦਵਾਤਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਮੋਹਾਲੀ ਤੇ ਲੁਧਿਆਣੇ ਵਿੱਚ ਨਾ ਜ਼ਮੀਨ, ਬਹੁਤ ਸਾਰੇ ਕਿਸਾਨਾਂ ਦੀ ਜ਼ਮੀਨ ਜਿਹੜੇ ਬਿਲਡਰਸ ਨੇ, ਜਿਹੜੇ ਕੋਲੋਨਾਈਜ਼ਰ ਆ, ਉਹਨਾਂ ਨੇ ਇਕੱਠੀਆਂ ਕੀਤੀਆਂ ਹੋਈਆਂ ਸੀ। ਮੋਹਾਲੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਔਰ ਪੁਲਿਸ ਦੇ ਐਸਐਸਪੀ ਨੇ ਔਰ ਸਿਮਿਲਰਲੀ ਲੁਧਿਆਣਾ ਨੇ ਸਾਰੇ ਬਿਲਡਰਸ ਨੂੰ, ਸਾਰੇ ਜਿਨ੍ਹਾਂ ਦੇ ਕੋਲ ਸੌ ਸੌ, ਦੋ ਦੋ ਸੌ, ਤਿੰਨ ਤਿੰਨ ਸੌ ਕਿੱਲਾ ਜ਼ਮੀਨ ਇਕੱਠੀ ਕੀਤੀ ਕਿ ਤੁਸੀਂ ਕੰਸੈਂਟ ਦਿਓ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਵਿੱਚ ਆ, ਅਸੀਂ ਬਿਲਕੁਲ ਤਿਆਰ ਬੈਠੇ ਆ। ਉਹ ਚਾਰ ਪੰਜ ਸੌ ਇਦਾਂ ਦੇ ਬੰਦੇ ਤੋਂ ਫਰਜ਼ੀ ਤੋਂ ਇਹਨਾਂ ਨੇ ਡਰਾ ਡਰੂ ਕੇ, ਬਾਹਾਂ ਮਰੋੜ ਕੇ ਕੰਸੈਂਟ ਵੀ ਲੈ ਲਿਆ ਸੀਗਾ। ਪਰ ਨੜਿੰਨਵੇਂ ਪੁਆਇੰਟ ਨੌਂ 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 ਪੰਜਾਬ ਦੇ ਬਹਾਦਰ ਲੋਕਾਂ ਨੇ ਇਹਦਾ ਜੱਚ ਕੇ ਵਿਰੋਧ ਕੀਤਾ, ਔਰ ਜਦੋਂ ਇਹ ਵਿਰੋਧ ਇੰਨਾ ਤਿੱਖਾ ਹੋ ਗਿਆ ਤੇ ਫਿਰ ਇਹਨਾਂ ਨੇ ਹਾਰ ਕੇ ਕੱਲ ਇਸ ਨੂੰ ਡੀਨੋਟੀਫਾਈ ਕੀਤਾ, ਇਹ ਆਪਣੀ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈ ਲਈ। ਯਾਨੀ ਕਿ ਪੰਜਾਬੀ 'ਚ ਕਹਿੰਦੇ ਕਿ ਹੱਥ ਖੜੇ ਕਰਕੇ ਹਾਰ ਮੰਨੀ ਬਕਾਇਦਾ ਭਗਵੰਤ ਮਾਨ ਦੀ ਸਰਕਾਰ ਨੇ ਹਾਰ।